ਦੇਖਦੇ ਆ ਕਿ ਆਜ਼ਾਦੀ ਆ ਦਿਨ ਵੀ ਪੂਰਾ ਦੇਸ਼ ਮਾਨ ਰਿਹਾ ਅੱਜ ਪਹਿਲਾਂ ਤਾਂ ਜੀ 15 ਅਗਸਤ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਸਾਰੇ ਪੱਤਰਕਾਰਾਂ ਨੂੰ ਸਾਰੇ ਮੇਰੇ ਲਿਸਨਰ ਸਾਰੇ ਭਰਾ ਜਿਹੜੇ ਮੈਨੂੰ ਦੇਖ ਰਿਹਾ ਸੋ ਅੱਜ ਆਪਾਂ ਪਹੁੰਚੇ ਆ ਸੋ ਅੱਜ ਅਸੀਂ ਡਿਫਰੈਂਟ ਕਾਈਂਡ ਆਫ ਬੰਬਲੋ ਹਾਰ ਲਿਆ ਤੇ ਰੈਲੀ ਕਰਕੇ ਤੇ ਫਿਰ ਅਸੀਂ ਫਲੈਗ ਨੂੰ ਸਲੂਟ ਕਰਨਾ ਜੇਕਰ ਗੱਲ ਕਰੀਏ ਕਿ ਤੁਸੀਂ ਹੁਣ ਅੱਜ ਫਲੈਗ ਡੇ ਹੈਗਾ ਤੇ ਨਾਲ ਹੀ ਕੋਈ ਗਾਣਾ ਵੀ ਛੁੱਟਦਾ ਜਾਏਗਾ ਤੇ ਉੱਥੇ ਕੋਈ ਅੱਜ ਆਪਣੇ ਦੇਸ਼ ਦੇ ਉੱਤੇ ਕਰਾਂਗੇ ਜਲਦੀ 100% ਹੋਰ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਕਿਹੜੇ ਗੀਤ ਤੁਹਾਡੇ ਆਉਣ ਵਾਲੇ ਬਹੁਤ ਵਧੀਆ ਭਾਜੀ ਮਿਹਨਤ ਕਰ ਰਹੇ ਆ ਜੀ ਟਰਾਈ ਕਰ ਰਹੇ ਆ ਬਾਈਕ ਨਾਲ ਤੁਹਾਡਾ ਹੀ ਪਿਆਰ ਹੈ ਜੀ ਹਾਂਜੀ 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 ਤੁਹਾਡਾ ਨਹੀਂ ਹੈਗਾ ਅਕਸਰ ਹਾਰਲੇਨ ਦੇਖਿਆ ਜਾਂਦਾ ਹੈ ਅੱਛਾ ਬਾਈਕ ਨਾਲ ਹੈ ਮੈਂ ਮੈਂ ਸੋਚਿਆ ਕਹਿੰਦਾ ਵਾਈਫ ਨਾਲ ਤਾਂ ਅੱਡਾ ਹੀ ਪਿਆ ਰਹਾਂਗਾ ਮੈਂ ਤੁਹਾਡਾ ਹਾਂ ਹੈ ਬਾਈਕਸ ਨਾਲ ਜਿੰਨਾ ਲਵਰ ਹੈਗਾ ਜੀ ਕਿਉਂਕਿ ਬਾਈਕਸ ਲਵਰ ਕਾਫੀ ਜਰਾ ਹੋਗਾ ਮੈਂ ਗਾਣਾ ਸੁਣਾ ਦਿੰਦਾ ਯਾਰ ਮੈਂ ਹਨਾ ਰਾਈਡਿੰਗ ਮੈਂ ਕਹਿਣ ਜੋਗਾ ਜੇ ਹੋਇਆ ਨਹੀਂ ਗੀਤ ਸੁਣਾਉਣ ਜੋਗੇ ਹੈਗੇ ਹਨਾ ਹਾਂ ਜੀ ਹਾਂ ਜੀ ਹਾਰ ਲਈ 7 ਲੱਖ ਦਾ ਨਹੀਂ ਆਸ਼ਕੀ ਚ ਚੱਕਤਾ ਤੇ ਸਹਣੇ ਪੈਗੇ ਘਾਟੇ ਗੋਰੀਏ ਸਾਡੇ ਕਿਥੋਂ ਗਲ ਵਿੱਚੋਂ ਨੰਗ ਜਾਣ ਕੇ ਪੇਟੀ ਨੂੰ ਲਾਤੇ ਗੋਰੀਏ ਹਾਰਲੇ 7 ਲੱਖ ਦਾ ਨਹੀਂ ਆਸ਼ਕੀ ਚ ਚੱਕਤਾ ਤੇ ਸਹਣੇ ਪੈਗੇ ਘਾਟੇ ਗੋਰੀਏ ਥੈਂਕ ਯੂ ਬਾਈ 15 ਅਗਸਤ ਹੈ ਆਜ਼ਾਦੀ ਦਿਵਸ ਹੈ 1947 ਵਿੱਚ ਆਪਣੇ ਦੇਸ਼ ਆਜ਼ਾਦ ਹੋਇਆ ਸੀਗਾ ਸੋ ਆਜ਼ਾਦੀ ਦਿਵਸ ਨੂੰ ਨਿਗਾਹ ਜ ਰੱਖਦੇ ਜਿਹੜੇ ਦੇਸ਼ ਭਗਤ ਜਿਨ੍ਹਾਂ ਨੇ ਆਪਣੇ ਪਰਿਵਾਰਾਂ ਨੂੰ ਛੱਡ ਕੇ ਬਲੀਆਂ ਦਿੱਤੀਆਂ ਕੁਰਬਾਨੀਆਂ ਦਿੱਤੀਆਂ ਉਹਨਾਂ ਦੀ ਯਾਦਗਰੀ 'ਚ ਅਸੀਂ ਰਾਈਡ ਕੱਢ ਰਹੇ ਆ ਸਾਡਾ ਰਾਈਡ ਦਾ ਮੋਟੋ ਵੀ ਹੈ ਫ੍ਰੀਡਮ ਟੂ ਰਾਈਡ ਸੋ ਅਸੀਂ ਮਤਲਬ ਫ੍ਰੀਡਮ ਹੈ ਅਸੀਂ ਇੱਕ ਹੋਰ ਮੇਰੀ ਛੋਟੀ ਜੀ ਬੇਨਤੀ ਹੈ ਮੈਂ ਚਾਹੁੰਦਾ ਕਿ ਜੋ ਯੂਥ ਮੇਰੇ ਅਰ ਕਾ 24 25 ਸਾਲ ਦਾ ਹੈ ਉਹ ਨਸ਼ਿਆਂ ਤੋਂ ਫ੍ਰੀ ਹੋਵੇ ਨਸ਼ਾ ਨਾ ਜਾਵੇ ਕੰਮ ਤੇ ਲੱਗੇ ਮਿਹਨਤ ਕਰੇ ਤੇ ਐ ਐਸ਼ ਕਰੇ ਬੁੱਲੇ ੜਾਵੇ ਪੂਰੇ ਪੰਜਾਬ ਚੋਂ ਹਰ ਜ਼ਿਲ੍ਹੇ ਚੋਂ ਬਟਿੰਡਾ ਪਟਾਣਕੋਟ ਅੰਮ੍ਰਿਤਸਰ ਤਰਨਤਾਰਨ ਹਰ ਜ਼ਿਲ੍ਹੇ ਚੋਂ ਭਾਈ ਗੱ ਤਿੰਨ ਚਾਰ ਸੌ ਭਾਈ ਗਿਆ ਆਪਣਾ ਤੇ ਹਿਮਾਲੇਨ ਹਾਰਲੇ ਡੇਵਿਡਸਨ ਵੱਲੋਂ ਕੀਤਾ ਗਿਆ ਸਾਰਾ ਨਹੀਂ ਅੱਗੇ ਵੀ ਕਰਾਇਆ ਜਾਊਗਾ ਹੁਣ ਜੋ ਚੀਜ਼ਾਂ ਆਪਣੇ ਆਪਣੇ ਜੋ ਯੂਥ ਹੈ ਇਹਨੂੰ ਸੁਧਾਰਨ ਲਈ ਕੀਤੇ ਜਾ ਸਕਦੀਆਂ ਡਰੱਗਜ਼ ਲਈ ਕੋਈ ਕੈਂਸਰ ਰਾਈਡ ਹਰ ਚੀਜ਼ ਕੀਤੀ ਜਾਊਗੀ ਅੱਗੇ ਕਿ ਆਪਣਾ ਯੂਥ ਸਿੱਧੇ ਰਸਤੇ ਪਵੇ ਕੋਈ ਗਲਤ ਚੀਜ਼ ਨਾ ਹੋਵੇ ਆਪਾਂ ਸਿੱਧੇ ਰਸਤਿਆਂ ਨੂੰ ਤੋੜਨਾ ਚਾਹੁੰਦੇ ਆਂ ਕਿ ਛੋਟੀ ਜੀ ਆਪਣੇ ਵੱਲੋਂ ਇਨੀਸ਼ੀਏਟਿਵ ਹੈ